ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਆ, ਤਿੰਨ ਗਾਵਾਂ ਹੌਲੇ ਭਾਅ 'ਚ ਤੇ ਇੱਕ ਤੁਹਾਨੂੰ ਮੱਝ ਦਿਖਾਉਣੀ ਆ, ਸੂਈ ਸਵਾਈ ਆ। ਤੇ ਬਾਕੀ ਆਪਣੀ ਚੋ ਚਵਾ ਕੇ ਤਸੱਲੀ ਕਰਕੇ ਖੜੋ, ਜ਼ਿਆਦਾ ਦੁੱਧ ਵਾਲੀ ਆ ਤੇ ਭਾਵੇਂ ਥੋੜੇ ਦੁੱਧ ਵਾਲੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੋ ਵੀ ਆ ਇੱਥੋਂ ਵੇਚ ਚਾ ਕੇ ਖੜੋ।
ਆਜੋ ਆਜੋ ਭਾਈ ਆਜੋ।
ਹਾਂਜੀ ਵੀਰ ਜੀ, ਅੱਜ ਪਹਿਲਾਂ ਜਵਾਬ ਖਾ ਦਈਏ ਫਿਰ।
ਆ ਚਾਪ ਚਵਾ ਵਿਖਾਓ ਝੋਟੀ ਦਾ।
ਠੀਕ ਆ।
ਝੋਟੀ ਨਾ ਭਾਜੀ ਡਿੰਗ ਦੇ ਡਿੰਗਣ ਡਈ ਸੀ।
ਅੱਛਾ।
ਤੇ ਮੈਂ ਕਿਹਾ ਪਸਮਾ ਦਈਏ ਇਹਨੂੰ।
ਠੀਕ ਆ।
ਹਾਂ, ਮੁੜ ਕੇ ਤੁਸੀਂ ਕਹਿ ਦੇ ਵੀ ਸਾਡਾ ਪਿੱਛੇ ਟਾਈਮ ਟੂਮ ਭਾਈ ਤੁਸੀਂ ਦਿੱਤੇ ਹੁੰਦੇ ਆ, ਫਿਰ ਡੰਗਰ ਟਾਈਮ ਲੱਗ ਜਾਂਦਾ।
ਹਾਂਜੀ ਹਾਂਜੀ,
ਵੇਖੋ ਭਾਜੀ ਚਵਾ ਕੱਢੀ ਲੱਗਾ।
ਠੀਕ ਆ। ਇਸ ਤਰ੍ਹਾਂ ਹੀ ਮਿਲਦੀ ਆ ਇਹ?
ਇਸ ਤਰ੍ਹਾਂ ਭਾਜੀ ਮਿਲ ਪੈਂਦੀ ਏ।
ਠੀਕ ਹੈ।
ਜੇ ਪਹਾੜਾ ਪਾਈਏ ਤੇ ਖਾਂਦੀ ਨਹੀਂ ਆ ਤੇ।
ਤੇ ਪਿਛਲੇ ਥਣਾਂ ਦਾ ਦਿਖਾ ਦਿਓ ਜਵਾਬ ਫਿਰ।
ਭਾਜੀ ਬੱਚਾ ਗਿਆ, ਬੱਚਾ ਨਹੀਂ ਆਇਆ, ਕੱਟਾ ਮਰ ਗਿਆ ਕੱਟੀ ਦਾ।
ਬੱਚਾ ਇਹਦਾ ਮਰ ਗਿਆ ਵਾ।
ਹਾਂ,
ਤੇ ਕਰੀਏ ਦੂਰ ਤੋਂ ਤੁਹਾਨੂੰ ਦਿਖਾ ਦਈਏ ਫਿਰ। ਇਸ ਤਰ੍ਹਾਂ ਹੀ ਮਿਲਦੀ ਆ, ਦੇਖ ਸਕਦੇ ਜੇ। ਠੀਕ ਹੈ ਜੀ।
ਇਸ ਤਰ੍ਹਾਂ ਹੀ ਭਾਜੀ ਭਾਵੇਂ ਬਾਲਟੀ ਰਹਿ ਦੋ ਭਾਈ।
ਠੀਕ ਆ।
ਹਾਂਜੀ ਹਾਂਜੀ, ਕੱਟੀ ਕੱਟੀ ਆ ਤੇ।
ਠੀਕ ਆ।
ਹਾਂਜੀ ਹਾਂਜੀ,
ਖੋਲੋ ਹਾਂ ਫਿਰ, ਤੋਰੀਏ ਕਰੀ ਨੂੰ।
ਰੋਕ ਜੀ। ਦੁੱਧ ਭਾਜੀ ਇਹਦੇ ਕੋਲ ਹੈਗਾ ਜੀ 8 ਲੀਟਰ ਹੀ ਕਹਿਣਾ ਕਿ ਭਾਵੇਂ 10 ਕਹਿ ਦੀ, ਭਾਵੇਂ 9 ਕਹਿ ਦੀ, ਕਿਉਂਕਿ ਠੰਡ ਠੁੰਡ ਕਰਕੇ ਡੰਗਰਾਂ 'ਚ ਘੱਟ ਆਉਂਦੀ ਆ।
ਅੱਛਾ। ਹਾਂਜੀ।
ਆਪਾਂ 8 ਲੀਟਰ ਦੁੱਧ ਕਹਿਣਾ ਜੀ। ਤੇ ਕੱਟੀ ਸੀ ਇਹਦੀ, ਕੱਟਾ ਨਹੀਂ ਕੱਟੀ ਸੀ।
ਠੀਕ ਹੈ ਜੀ।
ਤੇ ਕੱਟੀ ਭਾਜੀ ਦੀ ਮਰ ਗਈ ਆ, ਮੰਨ ਲਓ ਅੱਜ 8 ਦਿਨ ਹੋ ਗਏ ਆ।
ਹਾਂਜੀ।
ਤੇ ਸੂਈ ਨੂੰ ਇਹਨੂੰ 1.5 ਮਹੀਨਾ ਹੋ ਗਿਆ ਜੀ।
ਅੱਛਾ। ਠੀਕ ਹੈ।
ਹਾਂਜੀ, 1.5 ਲਾ ਲੇ ਕੋਈ 2 ਲਾ ਲੇ, ਆਪਣੀ ਸਮਝਣਾ ਕਰਦੇ। ਹਾਂਜੀ, ਇੰਨਾ ਟਾਈਮ ਹੈ। ਝੋਟੀ ਵੇਖ ਲਓ, ਦੂਜੇ ਸੂਏ ਪ੍ਰੋਪਰ ਆ, ਥੋੜਾ ਸਿੰਗ ਭਾਜੀ ਉੱਚਾ ਕੱਟੀ ਦਾ, ਬਾਕੀ ਹੈ ਨਸਲ ਵਾਲੀ ਆ
ਠੀਕ ਹੈ। ਉਹ ਤਰ੍ਹਾਂ ਚੰਗੀ ਭਾਰੀ ਹੈ ਮੱਝ ਤਾਂ,
ਪੂਰੀ ਭਾਜੀ ਯਾਰ।
ਭਾਵੇਂ ਇੱਥੇ ਫੇਰ ਬਹਿ ਜਾਓ ਥੱਲੇ।
ਸੀਲ ਬੜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਭਾਜੀ ਮੈਂ ਡੰਗਰ ਲੈਣਾ ਸੀਲ ਸਲੱਗ, ਜਿਹੜੀ ਗੱਲ ਹੋਵੇ ਪਹਿਲੋਂ ਦੱਸ ਦਿੱਤੀ ਵੀਰਾਂ ਭਰਾਵਾਂ ਨੂੰ।
ਠੀਕ ਹੈ ਜੀ।
ਭਾਜੀ ਤੁਹਾਡੇ ਸਾਹਮਣੇ ਆਪਾਂ ਜੇ ਨਾ ਮਿਲਦੀ ਹੋਵੇ ਤਾਂ ਵੀ ਦੱਸ ਦਿੱਤੀ।
ਹਾਂਜੀ।
ਆਪਣੇ ਇਹ ਨਹੀਂ ਕੰਮ ਹੈਗਾ, ਆਪਾਂ ਪਤਾ ਕੀ ਗੱਲ ਆ, 1000 2000 ਕਮਾਉਣ ਵਾਸਤੇ ਐਵੇਂ ਮੈਂ ਕਿਸੇ ਨੂੰ ਦੇਖਿਆ ਤੰਗ ਨਹੀਂ ਕੀਤਾ ਕਦੇ ਵੀ। ਇੱਧਰ ਦੇਖੋ, ਇੱਧਰ ਬੰਨੇ ਨੂੰ ਖਾਣ ਵਿਖਾ ਦਿਓ ਭਾਜੀ।
ਠੀਕ ਹੈ।
ਹਾਂਜੀ ਜੀ,
ਉਹ ਦੇਖ ਸਕਦੇ ਜੀ। ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦਾ 66,000 ਦੀ, 63,000 ਦੀ ਦੇ ਦੀ।
ਹੋਰ ਕਰ ਦਈਏ ਮਨ।
ਤੂੰ ਹੀ ਦੱਸ। ਹਾਂਜੀ,
ਪੂਰੇ 60 ਦੀ ਜਾਣ ਤੋਂ।
60 ਦੀ ਜਾਂਦੀ ਏ, 2000 ਭਾਜੀ ਹੋਰ ਛੋਟ ਕਰ ਦਾਂਗੇ, 58,000 ਦੀ।
ਹਾਂਜੀ। ਅੱਛਾ, 58,000 ਦੀ।
200 ਰੁਪਈਆ ਛੋਟ ਹੋਣੀ ਜੇ ਭਾਜੀ।
ਠੀਕ ਹੈ। ਠੀਕ ਹੈ।
57,000 ਤੇ 800 ਰੁਪਈਏ ਦੀ ਮੈਂ ਦੇਣੀ ਆ। ਕਈ ਵੀ ਮੁੰਡੇ ਜ਼ਿਆਦਾ ਹੀ ਥੱਲੇ ਤੁਰਦੇ, ਉਹ ਕੰਮ ਨਹੀਂ ਜੀ ਹੋਣਾ, ਕਿਉਂਕਿ ਇਹਦੀ ਤੋਕੜ ਨਹੀਂ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਹੁਣ ਆਹ ਗਾਂ ਜੀ ਜਿਹੜੀ?
ਇਹ ਭਾਜੀ ਵੱਛੀ ਨੇ 7 ਮਹੀਨਿਆਂ ਦਾ ਫਲ ਸੁੱਟਤਾ ਜੀ।
ਅੱਛਾ, ਬੱਚਾ ਸੁੱਟਤਾ ਇਹਨੇ।
ਅੱਜ 8-9 ਦਿਨ ਹੋ ਗਏ ਬੱਚਾ ਸੁੱਟਤਾ ਜੀ, ਤੇ ਚੋਣ ਦੇ ਵਿੱਚ ਜ਼ਿਆਦਾ ਖਰੀ ਲੱਗੀ ਹੈ ਜੀ।
ਅੱਛਾ ਜੀ।
ਇਸ ਤਰ੍ਹਾਂ ਹੀ
ਆਹ ਦੇਖ ਸਕਦੇ ਜੀ।
ਤੇ ਇੱਧਰ ਰੱਖੋ ਚਵਾ ਕੇ ਤੇ ਲੱਗਾ ਵੈੜ ਨੂੰ। ਅਜੇ ਭਾਜੀ ਪਸਮੀ ਨਹੀਂ ਵੈੜ,
ਠੀਕ ਹੈ।
ਬਹੁਤੀ ਜ਼ਿਆਦਾ ਚੋਣ ਆ ਇਹਦੇ।
ਠੀਕ ਹੈ, ਚਲੋ ਛੱਡ ਦੇ ਇੱਕ।
ਦੁੱਧ ਭਾਜੀ ਬੜਾ ਵਧੀਆ,
ਤੇ ਦੁੱਧ ਉਤਰਾ ਹੈਗਾ ਹੁਣ ਕਿੰਨਾ ਗਿਆ?
ਦੁੱਧ ਭਾਜੀ 5 ਕਿਲੋ ਜੀ, 5 ਕਿਲੋ 5.5 ਕਿਲੋ ਜਿਹੜਾ ਦੁੱਧ ਹੈ।
ਅੱਛਾ, ਤੋਰੋ ਹਾਂ ਫਿਰ ਇੱਕ।
ਪਹਿਲਾਂ ਵੱਛੀ ਸੀ ਤੇ ਨੁਕਸਾਨ ਕਰਦੀ ਭਾਜੀ।
ਇਹ ਆ ਵੀ ਚਲੋ ਕਿਸੇ ਵੀਰ ਦਾ ਘਰ ਦਾ ਚਾਹ ਪਾਣੀ ਦਾ ਸਾਰ ਦੂਗੀ ਸਿਆਲ ਸਿਆਲ, ਤੇ ਗਾੜੀ ਫੇਰ ਬਣ ਜੇ ਤੇ ਚਲੋ ਵਧੀਆ ਵਾ, ਨਵੀਂ ਵੈੜ ਆ ਉਤਰਾ।
ਮੈਂ ਨਾ ਭਾਜੀ ਕੋਈ ਠੰਡੀ ਬੜੀ ਭਾਜੀ, ਇੱਧਰ ਐ ਨਿੰਬੂ ਵਰਗੀ ਭਾਜੀ। 2.5-3 ਕਿਲੋ ਡੰਗ ਦਾ ਦੁੱਧ ਆ ਤੇ 5 ਕਿਲੋ ਦੁੱਧ ਆ।
ਅੱਛਾ,
ਰੰਗ ਬਾਜ ਵੇਖੋ ਕਿੰਨਾ ਸੋਹਣਾ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂ, ਪਹਿਲਾਂ ਵੱਛੀ ਜੀ। ਅੱਜ ਤੇ ਭਾਜੀ 12-13 ਦਿਨ ਹੋ ਗਏ ਫਲ ਸੁੱਟੇ ਨੂੰ ਤੇ 7.5 8 ਮਹੀਨੇ ਦੀ ਗੱਭਣ ਸੀ।
ਅੱਛਾ, ਠੀਕ ਹੈ।
ਹਾਂਜੀ ਜੀ, ਵੱਛੀ ਬੜੀ ਸੋਹਣੀ ਹੈ, ਬਾਕੀ ਚਲੋ ਨੁਕਸਾਨ ਹੋ ਗਿਆ ਪਤਾ ਨੀ ਲੱਗਦਾ ਜੀ।
ਹਾਂਜੀ ਹਾਂਜੀ,
ਹਾਂ ਯਾਰ,
ਅੱਜ ਲੈ ਆ।
ਚਲ ਅੰਦਰ ਹੀ ਮਿਲਣਾ ਹੀ। ਠੀਕ ਹੈ। ਹਾਂ,
ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਭਾਜੀ ਤੁਹਾਡੇ ਸਾਹਮਣੇ, ਜਿਹਦੇ ਪੂਰੀ ਤਿਆਰ ਕਰਕੇ ਸੁਣਦੀ ਫਿਰ ਤੇ ਵੱਛੀ ਚਲੋ ਸਾਰਿਆਂ ਵੀਰਾਂ ਭਰਾਵਾਂ ਨੂੰ ਪਤਾ ਵੀ 47 48 ਹਜ਼ਾਰ ਦੀ ਵੱਛੀ।
ਹਾਂਜੀ ਹਾਂਜੀ।
ਹੁਣ ਭਾਜੀ ਦੇ ਦਈਏ 23,000 ਦੀ।
ਨਹੀਂ ਕਰੀਏ ਮਾਨਤਾਨ।
ਦੁੱਧ ਤੇ ਭਾਜੀ ਨੇ ਆ ਜਾਣਾ ਜੀ ਵੈਸੇ, ਤੇ 3000 ਛੋਟ ਕਰ ਦਈਏ, 20 ਦੀ, 18 ਦੀ ਭਾਜੀ ਦੇ ਦਈਏ।
ਹਾਂਜੀ,
ਹਾਂ ਜੀ, ਹਾਂਜੀ ਭਾਜੀ 17 ਦੀ ਦੇ ਦਿੰਦੇ ਫਿਰ।
ਚਲੋ ਠੀਕ ਹੈ, ਬਾਕੀ ਮੌਕੇ ਤੇ ਹੋਰ ਕਰ ਦਿਓ ਮਾਨਤਾਨ। 17,000 ਦੀ।
ਹਾਂਜੀ ਹਾਂਜੀ,
ਹੁਣ ਉਤਰਾ 5 ਕਿਲੋ ਹੈਗਾ ਪੱਕਾ ਦੁੱਧ?
ਪੱਕਾ ਭਾਜੀ। ਹੋਰ ਕਰ ਦਈਏ ਮਾਨਤਾਨ, 16 ਦੇ ਦਈਏ, 14,000 ਦੀ ਭਾਜੀ ਦੇ ਦੇਣੀ ਆ।
ਕਰ ਦੋ ਫਿਰ ਕੇ 15 ਦੀ ਜਾਣ ਦੋ ਫਿਰ। 14,000 ਦੀ।
14,000 ਤੇ ਨਿੱਕੇ ਨਿੱਕੇ ਭਾਜੀ ਰੇਟ ਆ ਵੀਰ ਭਰਾ।
ਠੀਕ ਹੈ।
ਬਾਕੀ ਸਾਨੂੰ ਪਤਾ ਗੱਲ ਹੈ ਭਾਜੀ, ਵੀਰ ਭਰਾ ਬੜਾ ਦੇਣ ਦੇ ਪਿਆਰ। ਹਾਂਜੀ ਹਾਂਜੀ, ਵੀਰ ਭਰਾ ਬਹੁਤ ਜ਼ਿਆਦਾ ਪਿਆਰ ਦੇਣ ਡਏ ਆ।
ਹਾਂਜੀ ਹਾਂਜੀ।
ਆਹ ਭਾਜੀ ਗਾਂ ਨਾ, ਇਹ ਵੀ ਸੂਈ ਨੂੰ ਇੰਨਾ ਟਾਈਮ ਨਹੀਂ ਹੋਇਆ, 1.5 ਕੁ ਮਹੀਨੇ ਦੀ ਸੂਈ।
ਤੇ ਆ ਜਿਹੜੀ? ਅੱਛਾ
ਮੱਝ ਦੋ ਦੀ ਧਾਈਆਂ ਦੀ ਸੂਈ, ਗਾਂ 1.5 ਕੁ ਮਹੀਨੇ ਸੂਈ ਜੀ।
ਅੱਛਾ,
ਤੇ ਦੂਜਾ ਲਾ ਲੇ ਕੋਈ ਸੂਆ, ਤੀਜਾ ਲਾ ਲੇ, ਆਪਣੀ ਸਮਝਾਂ ਲਾ ਲੇ।
ਸਾਂਭੀ ਨਹੀਂ ਹੈ ਹਨਾ।
ਹਾਂ, ਜਰਸੀ ਵੈੜ ਆ।
ਥਾਣੇ ਤੇ ਵੀ ਦੇਖ ਸਕਦੇ ਜੇ ਇੱਕ ਵਾਰੀ।
ਹਾਂਜੀ ਭਾਜੀ, ਭਾਜੀ ਮਾੜੀ ਪਸਮਾ ਕੇ ਵਿਖਾ ਦਈਏ। ਇਧਰ ਦੇਖੋ, ਇਸ ਤਰ੍ਹਾਂ ਬਹਿ ਜਾਣਾ ਥੱਲੇ, ਮੈਨੂੰ ਵੀ ਰੱਸੀ ਦੀ ਨਹੀਂ ਲੋੜ।
ਠੀਕ, ਤੋਰੋ ਇੱਕ ਵਾਰੀ ਇਹਨੂੰ ਪਹਿਲਾਂ।
ਹਾਂਜੀ, ਆਹ ਭਾਜੀ ਥਣ ਦੇ ਵਿੱਚ ਉਹਨਾਂ ਦੀਆਂ ਧਾਰਾਂ ਘੱਟ ਜੀ, ਆਹ ਮਗਰਲੇ ਥਣ ਚੋਂ।
ਠੀਕ ਹੈ। ਠੀਕ ਹੈ।
ਹਾਂਜੀ, ਆਹ ਵੇਲੋ, ਇਹ ਪਸਮੀ ਨਹੀਂ ਆ, ਬਹੁਤ ਵਧੀਆ ਪਸਮਾ ਕੱਢਦੀ ਵਛੀ। ਆਹ ਜੇ ਭਾਜੀ ਥਣ ਚੋਂ ਧਾਰਾਂ ਮਗਰਲੇ ਚੋਂ ਘੱਟ ਜੀ।
ਠੀਕ ਹੈ, ਉਤਰਾਂ ਆਉਂਦੀਆਂ ਹੈਗੀਆਂ ਉਹ।
ਮੈਂ ਨਾ ਭਾਜੀ ਕੋਈ ਗੱਲ ਹੀ ਨਹੀਂ ਤੇ ਵਾਧੂ ਹੁੰਦਾ, ਜਿੰਨਾ ਮਰਜ਼ੀ ਕੱਢੀ ਜਾਓ।
ਠੀਕ ਹੈ ਜੀ।
ਇੱਧਰ ਦੇਖੋ, ਪਰ ਆਪਣਾ ਦੱਸਣ ਦਾ ਫਰਜ਼ ਬਣਦਾ ਹੈ।
ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਆਹ ਮਗਰਲਾ ਥਣ ਵੇਖੋ।
ਠੀਕ ਹੈ, ਤੋਰ ਦੋ ਫਿਰ ਇਹਨੂੰ।
ਹਾਂ, ਇੱਧਰ ਕੋ ਭਾਜੀ ਥਣ ਕੱਢੇ, ਪਸਮੀ ਹੈ, ਮਾੜਾ ਆਇਆ ਗਾੜੀ। ਆਹ ਵੇਖੋ ਪਸਮੀ ਹੈ। ਹਾਂਜੀ, ਆਹ ਵੇਖੋ ਭਾਜੀ, ਇਹ ਨਹੀਂ ਦੁੱਧ ਨਹੀਂ ਆਉਂਦਾ, ਜਿੰਨਾ ਮਰਜ਼ੀ ਕੱਢੀ ਜਾਓ।
ਠੀਕ ਹੈ ਜੀ।
ਬਾਕੀ ਭਾਜੀ ਧਾਰਾਂ ਤਾਂ ਇਹਦੇ ਕੋ ਭਾਈ ਦੁੱਧ ਹੈਗਾ 6.5 ਕਿਲੋ ਮਿੰਨ ਵਾਲਾ, 6 ਕਿਲੋ ਮੰਨ ਲਓ ਸੇਵਾ ਨਹੀਂ ਹੋਈ, ਗਾਂ 8 ਕਿਲੋ ਦੁੱਧ ਕਰ ਜੂਗੀ।
ਤੇ ਉਤਰਾ ਦੁੱਧ ਕਿੰਨਾ ਇਹਦੇ ਕੋਲ? ਅੱਛਾ, ਠੀਕ ਆ। ਸਾਂਭੀ ਕਿਸੇ ਨੇ ਬਿਲਕੁਲ ਹੀ ਘੱਟ ਆ, ਸਾਂਭੀ ਨਹੀਂ ਆ। ਇਹ ਆ ਵੀ ਇਹਦੇ ਚਲੋ ਇੱਕ ਹਿਸਾਬ ਦਾ ਸੇਵਾ ਕਰਨ ਵਾਲੀ ਗੱਲ ਹੀ ਆ, ਇੱਕ ਤੇ ਕੋਈ ਸੇਵਾ ਕਰ ਲੇ ਤੇ ਨਾਲੇ ਦੁੱਧ ਚੋਲੇ ਤੇ ਨਾਲੇ, ਹਾਂਜੀ, ਨਾਲੇ ਰਾਜੀ ਹੋ ਜੂਗੀ।
ਚਾਰੂ ਮੈਂ ਨਾ ਭਾਜੀ ਐਡੀ ਜ਼ਿਆਦੀ ਚਾਰੂ ਆ ਨਾ, ਐਡੀ ਜ਼ਿਆਦੀ ਚਾਰੂ ਆ, ਬਹੁਤੀ ਜ਼ਿਆਦੀ ਚਾਰੂ। ਹਾਂਜੀ,
ਨਾਲੇ ਸਾਰਾ ਸਿਆਲ ਕੋਈ ਵੀ ਦੁੱਧ ਪੀ ਜਾਊਗਾ। ਘਰ ਦਾ ਚਾਹ ਪਾਣੀ ਦਾ ਸਾਰਨ ਵਾਲੀ ਆ, ਡੁੱਲ ਛਡਾਉਣ ਵਾਲੀ ਗੱਲ ਹੀ ਆ ਬਸ।
ਭਾਜੀ ਦੁੱਧ ਨਾ 4 ਕਿਲੋ ਡੰਗ ਦਾ ਹੀ ਕਰ ਜੂਗੀ ਵੈੜ।
ਅੱਛਾ, ਤੇ ਇਹਦਾ ਫਿਰ ਮੁੱਲ?
ਹਾਂਜੀ ਹਾਂਜੀ। ਇੱਧਰੋਂ ਭਾਜੀ ਵਿਖਾ ਦਿਓ ਮਾੜੀ ਜਿਹੀ।
ਠੀਕ ਹੈ,
ਹਾਂਜੀ, ਇੱਧਰ ਰੱਖੋ ਭਾਜੀ, ਬਸ ਜੀ।
ਠੀਕ ਹੈ।
ਦੁੱਧ ਭਾਜੀ 8 ਕਿਲੋ ਕਰ ਜਾਣਾ ਇਹਨੇ।
ਤੇ ਮੁੱਲ ਕਿੰਨਾ ਰੱਖਣਾ ਇਹਦਾ?
ਮੁੱਲ ਭਾਜੀ ਦਾ 16,000 ਜੀ।
ਅੱਛਾ,
ਤਿੰਨ ਛੱਡ ਦਈਏ, 13 ਦੀ ਦੇ ਦਈਏ।
12 ਦੇ ਦਿਓ।
ਦੇ ਦਾਂਗੇ ਭਾਜੀ।
ਠੀਕ ਹੈ, ਚਲੋ ਠੀਕ ਹੈ ਫਿਰ।
ਹੋਰ ਦੱਸੋ। ਹਾਂਜੀ ਹਾਂਜੀ ਭਾਜੀ, ਹੋਰ ਕਰ ਦਾਂਗੇ ਮੌਕੇ ਤੇ ਮਾਣ ਤਾਨ।
ਕਿੰਨਾ ਕਰ ਦੋਗੇ?
ਕਰ ਦਾਂਗੇ 100 200 ਦਾ, 500 ਦਾ ਕਰ ਦਾਂਗੇ ਹੋਰ।
ਠੀਕ ਹੈ।
ਉਹ ਨਹੀਂ ਭਾਜੀ, ਉਹ ਨਹੀਂ ਪਾਉਣੀ ਜੀ।
ਤੇ ਉਹ ਜਿਹੜੀ ਜੇ? ਅੱਛਾ, ਉਹ ਨਹੀਂ ਆ, ਦੋ ਹੀ ਗਾਵਾਂ ਹਨਾ?
ਹਾਂਜੀ ਹਾਂਜੀ। ਦੋ ਗਾਵਾਂ ਜੇ ਤੇ ਇੱਕ ਮੱਝ ਜੇ, ਤਸੱਲੀ ਕੋਈ ਆਪਣੀ ਕਰੇ। ਬਾਕੀ ਵੀਡੀਓ ਨੂੰ ਲਾਇਕ ਲੂਕ ਕਰਿਆ ਕਰੋ, ਵੀਰ ਭਰਾ ਦੇਣ ਡੇ ਬੜਾ ਪਿਆਰ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਨਾਮ ਡਿਪਟੀ ਆ, ਪਿੰਡ ਚੱਕ ਮਿਸ਼ਰੀ ਖਾਂ ਆ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ।
ਹਾਂਜੀ, ਚੱਕ ਮਿਸ਼ਰੀ ਖਾਂ, ਤਹਿਸੀਲ ਨਾਲਾ ਜੀ।
ਬਾਕੀ ਚੋ ਚਵਾ ਕੇ ਤੇ ਤਸੱਲੀ ਕਰਕੇ ਖੜੋ ਜੀ।